ਕੰਨੀ ਅੱਜ 11 11 11 25 ਐ 11 11 2011 ਨੂੰ ਥੱਪੜ ਡੇ ਸੀ ਰਾਸ਼ਟਰ ਥੱਪੜ ਡੇ ਸੀ ਕਿਹਦੇ ਵੱਜਿਆ ਸੀ ਨਿਸ਼ਾਂਤ ਸ਼ਰਮੇ ਕਿਵੇਂ ਮਾਰਿਆ ਸੀ ਸਾਡੇ ਜਥੇਦਾਰ ਸਰਦਾਰ ਜੇਤਾਰ ਸਿੰਘ ਹਵਾਲਾ ਇੱਥੋਂ ਦੇ ਸ਼ੈਤਾਨ ਆਰਐਸਐਸ ਦੇ ਕਪਾਲਤੂ ਕੁੱਤੇ ਨੂੰ ਜਿਹਨੇ ਹੱਥ ਕੜੀਆਂ ਜਾਕੜੇ ਹੋਏ ਸ਼ੇਰ ਨਾਲ ਪੰਜਾ ਲੈਣ ਦੀ ਕੋਸ਼ਿਸ਼ ਕੀਤੀ ਉਦੋਂ ਮੈਂ ਤਰੀਕ ਪੁੱਤਣਾ ਹੀ ਪੇਸ਼ੀ ਮਾਨਸਾ ਤੋਂ ਸੈਸ਼ਨ ਕੋਰਟ ਚ ਪੈਂਦੀ ਸੀ ਅਸੀਂ ਤੀਜੀ ਮੰਜ਼ਲ ਦੀ ਥੱਲੇ ਪਾਣਾ ਵਰਤਿਆ ਇੱਕ ਕਾਂਡ ਹੋਰ ਹੋਇਆ ਸੀ ਉਸ ਦਿਨ ਉਸੇ ਦਿਨ ਇੱਕ ਉਸ ਟਾਈਮ ਦਾ ਕਾਂਗਰਸ ਦਾ ਬਹੁਤ ਵੱਡਾ ਲੀਡਰ ਅੱਜ ਭਾਜਪਾ ਦਾ ਬਹੁਤ ਵੱਡਾ ਲੀਡਰ ਉਦੋਂ ਬਾਦਲਕੀ ਸਰਕਾਰ ਹੁੰਦੀ ਸੀ ਉਹਨਾਂ ਨੇ ਬਹੁਤ ਧੋਇਆ ਸੀ ਇੱਥੇ ਜਮਾ ਸਾਹਮਣੇ ਹੁਣ ਤੁਸੀਂ ਸਮਝ ਹੀ ਗਏ ਹੋਵੋਗੇ ਅੱਜ ਕੱਲ ਭਾਜਪਾ ਤੇ ਕਾਂਗਰਸ ਹੀ ਬਹੁਤ ਵੱਡਾ ਕੌਮ ਹੈ ਇੱਥੇ ਬਹੁਤ ਉਹਦੇ ਵੀ ਜੁੱਤ ਪਤੰਗ ਹੋਇਆ ਸੀ ਗੱਲ ਆਏ ਹੈ ਪੜ੍ਹਿਆ ਲਿਖਿਆ ਖੇਡੇ ਆ ਬਹੁਤ ਵੱਡੇ ਲੈਵਲ ਤੇ ਮੈਂ ਜੀਐਨਡੀ ਯੂਨੀਵਰਸਿਟੀ ਵੱਲੋਂ ਖੇਡਿਆ ਹਾਂ ਬਾਕਸਿੰਗ ਪੜ੍ਹਿਆ ਚੰਗੇ ਵਧੀਆ ਉਸ ਤੋਂ ਬਾਅਦ ਚਲੋ ਆਹ ਕੰਮਾਂ 'ਚ ਪੈ ਗਏ ਹੁਣ ਨਸ਼ੇ ਉੱਰ ਤੋਂ ਲੜ ਰਹੇ ਆ ਜੰਗ ਉਹੀ ਜੱਜ ਕੇ ਜਮਾ ਤੁਸੀਂ ਸਾਰੇ ਵੀ ਜਾਣਦੇ ਹੋ ਪਰ ਜਿਹੜੀ ਇਹ ਯੂਨੀਵਰਸਿਟੀ ਹੈ ਆਪਾਂ ਜੈਜ ਆ ਮੁੰਡਿਆਂ ਨੇ ਮੰਗ ਚੱਕੀ ਆ ਬਹੁਤ ਚਮਾਉਂ ਦੇਖਦੇ ਆ ਸਾਡਾ ਬਹੁਤ ਜੀ ਕਰਦਾ ਹੁਣ ਇੱਕ ਤਾਂ ਗੈਪ ਹੋ ਗਿਆ ਜਨਰੇਸ਼ਨ ਦਾ ਮੈਨੂੰ ਤਾਂ ਇਹ ਲੱਗਦਾ ਮੈਂ ਰਾਤ ਸੋਚੀ ਗਿਆ ਕਿਉਂ ਸੋਚਦਾ ਤੁਸੀਂ ਵੀ ਸੋਚੋਗੇ ਮੇਰੇ ਭਰਾਓ ਬੱਡੇ ਹੋਵੋਂਗੇ ਤਾਂ ਚਾਹੇ ਜਿਹੜੇ ਮੇਰੀ ਉਮਰ ਦਾ ਨਾ ਪਤਾ ਫਿਰ ਬੰਦਾ ਸੋਚਦਾ ਵੀ ਯਾਰ ਕਿਤੇ ਇਹ ਜੈਨ ਤੋਂ ਕੀ ਜੈਨ ਜੈਨ ਉਹੀ ਜੀਤਾ ਨਹੀਂ ਜੇ ਕਿਤੇ ਉਹ ਹੁੰਦੀ ਆ ਤਾਂ ਮੈਨੂੰ ਬਹੁਤ ਸਕੂਨ ਮਿਲ ਤੀ ਇਹ ਚੋਰ ਲੋਕ ਜੋ ਸਾਡਾ ਹੱਕ ਖੋ ਰਿਆ ਇਹ ਯੂਨੀਵਰਸਿਟੀ ਕੱਲੀ ਪੰਜਾਬ ਆਪਾਂ ਕਹਿੰਦਾ ਯੂਨੀਵਰਸਿਟੀ ਯੂਨੀਵਰਸਿਟੀ ਚੰਡੀਗੜ੍ਹ ਸਾਡਾ ਆਨੰਦਪੁਰ ਦਾ ਮਤ ਹੈ ਜੋ ਉਧਰ ਚ ਨੌ ਨੰਬਰ ਲੈਣ ਆਨੰਦਪੁਰ ਦਾ ਮਤ ਆ ਤੁਸੀਂ ਪੜਿਆ ਸਾਰੇ ਨੇ ਬੜੇ ਲਿਖਿਆ ਨੌਜਵਾਨੋ ਇੱਧਰ ਵੇਖੋ ਅੱਖਾਂ ਜੱਖਾਂ ਮਲਾ ਕੇ ਬੜਿਆ ਬੜਿਆ ਕਿਸੇ ਨੇ ਨਹੀਂ ਜੀ ਕਿਉਂ ਫਿਰ ਕਾਮਯਾਬ ਕਿੱਥੋਂ ਜੋ ਅਨੰਦਪੁਰ ਦਾ ਮਤਾਂ ਨਹੀਂ ਪੜਦੇ ਜੋ ਆਪਣੇ 1984 ਚ ਲਿਖਿਆ ਗਿਆ ਕਿਸੇ ਨੇ ਵੀ ਲਿਖਿਆ ਆਪਣੇ ਸਿੱਖਾਂ ਦੀ ਪਹਿਲੀ ਮੰਗ ਹੈ ਉਹਦੇ ਚ ਨੌ ਨੰਬਰ ਲਾਈਨ ਲਿਖੀ ਗਈ ਹੈ ਚੰਡੀਗੜ੍ਹ ਪੰਜਾਬੀ ਬੋਲਦੇ ਖਿੱਤੇ ਪੰਜਾਬ ਦੇ ਇਹਦਾ ਇਹ ਮਤਲਬ ਨਹੀਂ ਕਿ ਜੁਨੀਵਰਸਿਟੀ ਪੜਨ ਵਾਲੇ ਬੱਚੇ ਕੋਈ ਉਹ ਹਰਿਆਣੇ ਦੇ ਹੋਣ ਜਾਂ ਕੋਈ ਉਹ ਰਾਜਸਥਾਨ ਦੇ ਹੋਣ ਉਹ ਸਾਡੇ ਉਹ ਵੀ ਸਾਡੇ ਭਰਾ ਨੇ ਪਰ ਅਸਲ ਚ ਇਹ ਕਿਉਂ ਹੈ ਕਿ ਕੋਈ ਇੱਕ ਵੱਲ ਦੀ ਯੂਨੀਵਰਸਿਟੀ ਆ ਜੀਤੇ ਪੈਸਾ ਪੰਜਾਬ ਦੇ ਸਰਦਾਰਾਂ ਦਾ ਲੱਗੇ ਕਿਵੇਂ ਲੱਗਿਆ 1850ਆਂ ਚ ਜਦੋਂ ਮਹਾਰਾਜਾ ਰਜੀਤ ਸਿੰਘ 1837 ਚਲੇ ਗਏ ਉਸ ਤੋਂ ਬਾਅਦ ਉਹਦੇ ਮੁੰਡੇ ਦਾ 10 ਸਾਲ ਰਾਜ ਰਿਹਾ ਉਸ ਤੋਂ ਬਾਅਦ ਅੰਗਰੇਜ਼ਾਂ ਨੇ ਗਵਰਨਮੈਂਟ ਕਾਲਜ ਸੀ ਪਹਿਲਾ ਗਵਰਨਮੈਂਟ ਕਾਲਜ ਲਾਹੌਰ ਖੋਲਿਆ ਉਥੋਂ ਉਹ ਤੋਂ ਵਿਗੜ ਕੇ ਇਹ ਯੂਨੀਵਰਸਿਟੀ ਬਣੀ ਉਸ ਤੋਂ ਬਾਅਦ ਉਹ ਕਾਲਜ ਕਿੱਥੇ ਆਇਆ ਹਸ਼ਿਆਰਪੁਰ ਹਸ਼ਿਆਰੋਂ ਬਰਸੋਲਣ ਗਿਆ ਸੋਲਣੋ ਫੇਰ ਕਿੱਥੇ ਗਿਆ ਫੇਰ ਹਸਾਰ ਗਿਆ ਹਸਾਰੋਂ ਉਹਨੇ ਚੰਡੀਗੜ੍ਹ ਆਇਆ ਤੇ ਸਰਦਾਰਾਂ ਅੰਗਰੇਜ਼ਾਂ ਨੇ ਹੱਥ ਖੜਾ ਕਰਤਾ ਸਭ ਤੋਂ ਪਹਿਲਾਂ ਹਸਾਰ ਨੂੰ ਹਸਾਰ ਨਹੀਂ ਹੁਸ਼ਾਰ ਕੋ ਹਸਾਰ ਹਸਾਰ ਵੀ ਗਿਆ ਸੀ ਹਸਾਰਪੁਰ ਬਿੱਤਾਂ ਦਿੱਲੀ ਵੀ ਗਿਆ ਦਿੱਲੀ ਨੂੰ ਦੋ ਕਾਲ ਜੇ ਬੋਲੇ ਚਲੋ ਮਾਤਾ ਮੈਂ ਨੂੰ ਗਲਤੀ ਲੱਗੀ ਮਾਫ ਕਰਿਓ ਦਿੱਲੀ ਵੀ ਦੋ ਕਾਲ ਜੇ ਖੋਲੇ ਸੀ ਸੇਮ ਟਾਈਮ ਤਾਂ ਕੀ ਹੋਇਆ ਇਹਨਾਂ ਨੇ ਅੰਗਰੇਜ਼ਾਂ ਨੇ ਹੱਥ ਖੜੇ ਕਰਤੇ ਤਾਂ 50 ਦੇ ਸਿੰਘਾਂ ਸਰਦਾਰਾਂ ਨੇ ਸਿੱਖਾਂ ਨੇ ਅਸਲ ਕਰ ਗੁਰੂ ਦੇ ਅਸਲੀ ਸਿੰਘਾਂ ਨੇ ਜੋ ਅਸਲੀ ਲੜਾਕੇ ਨੇ ਅਸਲੀ ਬੇਰ ਜਿਨ੍ਹਾਂ ਦੀ ਇਹ ਧਰਤੀ ਆ ਸਾਰੀ ਜਿੰਨਾ ਕਰਕੇ ਜਿਉਣ ਜੋਗੇ ਹੋਏ ਆ ਆਪਾਂ ਉਹਨਾਂ ਨੇ ਆਪਦੇ ਜੇਬਾਂ ਚੋਂ ਫੰਡ ਪਾ ਕੇ ਯੂਨੀਵਰਸਿਟੀ ਬਣਾਈ ਸੀ ਜਿਹਦੇ ਪੰਜਾਬ ਦਾ ਹੱਕ ਸੀ ਪਹਿਲਾਂ ਅੰਗਰੇਜ਼ਾਂ ਨੇ ਪੰਜਾਬੀ ਵੀ ਨਹੀਂ ਲਾਉ ਕੋਈ ਤਾਂ ਇਹ ਯੂਨੀਵਰਸਿਟੀ ਸਾਡੀ ਆ ਫਿਰ ਆਪਾਂ 84 ਦਾ ਮਤ ਉਹ ਚ ਸਾਫ਼ ਕਿਹਾ ਗਿਆ ਉਹ ਆਪਾਂ ਫਿਰ ਹੁਣ ਮੇਗੀਆਂ ਭੈਣਾਂੇ ਬੈਠੀਆਂ ਗੱਲ ਕਰ ਤਾਂ ਆਮ ਗੱਲ ਆ ਇੱਥੇ ਉਹਨੂੰ ਖੁੱਲਾ ਵੀ ਅਸੀਂ ਸੰਦੂਕ ਲੈ ਕੇ ਕੀ ਕਰਨਾ ਸਾਨੂੰ ਕੁੜੀ ਤੋਰੋ ਸਾਨੂੰ ਚੰਡੀਗੜੀ ਦਿਓ ਸਾਡਾ ਸੀ ਤੇ ਫੁਲਕਾਰੀ ਪਾਉਣੀ ਆ ਚੰਡੀਗੜੀ ਸਾਡਾ ਹੈ ਸਾਡੀ ਚੰਡੀਗੜ੍ਹ ਦਾ ਸਾਨੂੰ ਸਾਰਾ ਗੁੱਸਾ ਆ ਗਿਆ ਯੂਨੀਵਰਸਿਟੀ ਵੀ ਆ ਗਈ ਕਾਲਜ ਵੀ ਆ ਗਿਆ ਸਾਡੀ ਤਾਂ ਮੰਗ ਯੂਨੀਵਰਸਿਟੀ ਦੀ ਬਾਕੀ ਆ ਬੱਚੇ ਲੜ ਰਹੇ ਨੇ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਕਿਉਂਕਿ ਲੜਦੇ ਲੋਕਾਂ ਦੀ ਹਮੇਸ਼ਾ ਜਿੱਤ ਹੁੰਦੀ ਹੈ ਜੋ ਲੜੂਗਾ ਜੇ ਆਪਾਂ ਅੱਜ ਲੜਾਂਗੇ ਇਹਨਾਂ ਨੌਜ ਬੜੇ ਚਰਾਂ ਦੀ ਹੈ ਕਿ ਅੱਜ ਦਾ ਕੰਮ ਹੈ ਕਿੰਨੇ ਬਰੇ ਹੋ ਗਏ ਕੰਮ ਚੱਲਦਿਆਂ ਨੂੰ ਸ਼ਾਇਦ ਮੋਦੀ ਇੱਥੇ ਝੁਕੇ ਜੋ ਆਰਐਸਐਸ ਹੈ ਉਹ ਇੱਥੇ ਝੁਕੇ ਇੱਕ ਵਾਰ ਤਾਂ ਕਿਸਾਨ ਅੰਦੋਲਨ ਦਿੱਲੀ ਝੁਗਿਆ ਝੁਗਿਆ ਕਿ ਨਹੀਂ ਝੁਗਿਆ ਉਹ ਕਿਵੇਂ ਝੁਗਿਆ ਉਹ ਬਾਬਾ ਉਹ ਲੋ ਮੂਰੇ ਸੀ ਪੂਰਾ ਕਿਸਾਨ ਅੰਦੋਲਨ ਜੀ ਹਨਾ ਇਹਦੀ ਜੀਭ ਤੇ ਸੀ ਭਾਈ ਸਾਰਾ ਕੋਰੇ ਬੈਰੀ ਬੂਰੀ ਕੱਲ ਮੈਨੂੰ ਇੱਕ ਜੱਲ ਹੋਰ ਦੱਸਦਾ ਯਾਰ ਕਿਸੇ ਨੂੰ ਇਹ ਗੱਲ ਰੜਕ ਵੀ ਸਕਦੀ ਹੈ ਪਰ ਮੈਨੂੰ ਲੱਗਿਆ ਯਾਰ ਹਰੇਕ ਨੌਜਵਾਨ ਚ ਦੀਪ ਸਿੱਧੂ ਦਿਖਿਆ ਮੈਨੂੰ ਕੀ ਸੋਨਿਹਾਲ ਅੱਲਾਹ ਦੀਪ ਸਿੱਧੂ ਹਰ ਥਾਂ ਮੈਨੂੰ ਨਜ਼ਰ ਆਇਆ ਦੀਪ ਸਿੱਧੂ ਤੁਰਦਾ ਫਿਰਦਾ ਵੀ ਆ ਫਿਰਦਾ ਕਿਉਂ ਉਹਦੀਆਂ ਗੱਲਾਂ ਨੇ ਇਹ ਸੈਨਟ ਸੂਨਟ ਵਾਲੀਆਂ ਗੱਲਾਂ ਪਹਿਲਾਂ ਕਰੀਆਂ ਸੀ ਅੱਜ ਉਹ ਸਾਡੇ ਗਾੜੀ ਆ ਗਈਆਂ ਤਾਂ ਇਹ ਲੱਤਾਂ ਫੜ ਕੇ ਡੇ ਕੋ ਇਹਨਾਂ ਨੂੰ ਇਹ ਅੱਜ ਕੱਲੀ ਯੂਨੀਵਰਸਿਟੀ ਤੇ ਆਰਐਸਐਸ ਕਵਜਾਂ ਨਹੀਂ ਕਰ ਰਹੀ ਸਾਡੇ ਹੌਲੀ ਹੌਲੀ ਇਹਨਾਂ ਨੇ ਸਾਡੇ ਗੁਰਦੁਆਰਿਆਂ 'ਚ ਵੀ ਟੱਲ ਲਾ ਦੇਣੇ ਆ ਜੀ ਸਮਝ ਗਏ ਮੰਦਰ ਤੋੜ ਕੇ ਮਸਜਿਦਾਂ ਬਣਾਉਣੀਆਂ ਨਾਂ ਬਦਲ ਦੇਣਾ ਕਦੇ ਕਿਸ ਦਾ ਨਾਂ ਬਦਲਤਾ ਕਦੇ ਕਿਸ ਦਾ ਸ਼ਹਿਰਾਂ ਦੇ ਨਾਂ ਬਦਲਦੇ ਨੇ ਲਾ ਫਿਰ ਇਹਨਾਂ ਨੂੰ ਕਿਧਾ ਘੋਖਾ ਕੰਮ ਸੋ ਇਹਨਾਂ ਤੋਂ ਬਚੋ ਇਕੱਠੇ ਹੋ ਕੇ ਲੜੋ ਸਾਰੇ ਧਰਮਾਂ ਦੇ ਲੋਕ ਸਾਬ ਸੂਬਿਆਂ ਦੇ ਲੋਕ ਹਾਂ ਹਰਿਆਣੇ ਦਾ ਵੀ ਉਹਨਾਂ ਹੀ ਹੱਕ ਹੈ ਹਰਿਆਣਾ ਮਹਾਰਾਜ ਅਰਜੀਤ ਸਿੰਘ ਆ ਰਾਜ ਦੇਖ ਲੋ ਉਹਨਾਂ ਦਾ ਸਾਫ ਦਾ ਬਰੋਬਰ ਹੱਕ ਆ ਆਪਾਂ ਕਿਸੇ ਨੂੰ ਡਰ ਕਨਾਰ ਨਾ ਕਰੋ ਹਰਿਆਣੇ ਦੇ ਮੁੰਡੇ ਹੀ ਬਹੁਤ ਸਪੋਰਟ ਕਰ ਰਹੇ ਨੇ ਜਿੱਦੀ ਯੂਨਿਟੀ ਹੋਗੀ ਅਸੀਂ ਤਾਂ ਭਰਾਵਾ ਲੜਾਕੇ ਬੰਦੇ ਆ ਲੜਨ ਵਾਲੇ ਡਾਂਗ ਫੇਰਨ ਵਾਲੇ ਕੋਈ ਬਹੁਤੇ ਵੱਡੇ ਬੁੱਧੀਜੀਵੀ ਵੀ ਨਹੀਂ ਹਨਾ ਅਸੀਂ ਤਾਂ ਛੋਟੇ ਨਾਲ ਖੜੇ ਆ ਛੋਟੇ ਪਿੱਛੇ ਖੜਾਂਗੇ ਕੱਲ ਤਰੀਕ ਸੀ ਕੱਲ ਜੀ ਬਹੁਤ ਕਰਦਾ ਸੀ ਪਰ ਬਰੰਟ ਕੱਢੇ ਜੱਜ ਨੇ ਕਿਉਂ ਆ ਲੜਾਈਆਂ ਜੀ ਇਹ ਲੜਦੇ ਆ ਨਸ਼ੇ ਵਿਰੁੱਧ ਕੋਈ ਸਾਥ ਸੂਤ ਤਾਂ ਖਰ ਨਹੀਂ ਦਿੰਦਾ ਲੜਦੇ ਲੋਕਾਂ ਦਾ ਸਹੀ ਗੱਲ ਤਰੀਕਾਂ ਗੱਲਾਂ ਨੂੰ ਬੁਖਤ ਨਹੀਂ ਆ ਪੈਂਦੀਆਂ ਨੇ ਹਾਂ ਸਟੇਜ ਲਾ ਦੋ ਮੇਰੇ ਵਰਗੇ ਆ ਕੇ ਜੋ ਜੋ ਆਏ ਬਥੇਰੇ ਕਰਨਗੇ ਅਗਰ ਭੁਗਤਣਾ ਆਪ ਨੂੰ ਕੋਈ ਪਰ ਲੜਨਾ ਵੀ ਜ਼ਰੂਰੀ ਆ ਕੋਈ ਚੱਕਰ ਨਹੀਂ ਲੜੋ ਪੂਰੀ ਜੱਜ ਕੇ ਤੁਹਾਡੇ ਨਾਲ ਖੜਾਂਗੇ ਕੱਲ ਆ ਨਹੀਂ ਸਕੇ ਮਾਫੀ ਚਾਹੋਣੇ ਆ ਅੱਜ ਕੱਲ ਤਰੀਕ ਸੀ ਭਾਈ ਬਰੰਟ ਕੱਢੇ ਸੀ ਅੱਜ ਆਏ ਅੱਗੇ ਵੀ ਆਵਾਂਗੇ ਸੋਨੂੰ ਸਲੂਟ ਹੈ ਸਾਰੇ ਭਰਾਵਾਂ ਨੂੰ ਜੋ ਲੜ ਰਹੇ ਨੇ ਇੱਕੋ ਵੀਰ ਅਸ਼ਮੀਲ ਸਿੰਘ ਇਹ ਬੱਚੇ ਜੋ ਵੀ ਜਿਹੜੇ ਵੀ ਆਪਣੇ ਆ ਮੁੰਡਾ ਖੜਾ ਇੱਥੇ ਲਖਨਊ ਤੋਂ ਇੱਕ ਹਰਿਆਣ ਜਿੰਨੇ ਵੀ ਭਰਾ ਹੋ ਤੁਸੀਂ ਮੈਂ ਤੁਹਾਨੂੰ ਨਹੀਂ ਜਾਣਦਾ ਯੋ ਮੈਂ ਆ ਸੋਸ਼ਲ ਮੀਡੀਆ ਦੂਰ ਰਹਿਣਾ ਇੱਕੋ ਭੈਣ ਨਿੱਕੀ ਜੀ ਕੁੜੀ ਕਟਾਰਾਂ ਤਿੱਖੀ ਹਾਂਜੀ ਹਾਂ ਸਾਰਾ ਹਨਾ ਹੋਰ ਸਾਰੀਆਂ ਪੈਣਾ ਉਹਨੇ ਉਹਨੇ ਸ਼ੁਰੂਆਤ ਅੱਪਲ ਮੈਂ ਤੁਸੀਂ ਕੱਲਾ ਕੱਲਾ ਬੱਚਾ ਕੱਲਾ ਕੱਲਾ ਬੱਚਾ ਤੂੰ ਵੀ ਤੂੰ ਵੀ ਤੂੰ ਵੀ ਤੂੰ ਵੀ ਸਰਦਾਰ ਵੀ ਮੋਨਾ ਵੀ ਉਹ ਕਹਿੰਦਾ ਕੀ ਮੁਹੰਮਦ ਕੀ ਸਰਦਾਰ ਕੀ ਮੁਹੰਮਦ ਸਭ ਗੁਰੂ ਦੇ ਬੱਚੇ ਹਨਾ ਕੀ ਰਾਮ ਕੀ ਕੁਮਾਰ ਸਭ ਸਭ ਜਿੰਨੇ ਤੁਸੀਂ ਪੱਗਾਂ ਵਾਲਿਓ ਚਾਹੇ ਮੋਨੇਓ ਇਥੇ ਧਰਮ ਦੇ ਨਾਂ ਦੀ ਕੋਈ ਚੀਜ਼ ਨਹੀਂ ਹਾਂ ਪੰਜਾਬ ਦੀ ਜ਼ਰੂਰ ਆ ਪੰਜਾਬ ਲਈ ਦਰਦ ਹੋਣਾ ਚਾਹੀਦਾ ਪੰਜਾਬੀ ਲਈ ਦਰਦ ਹੋਣਾ ਚਾਹੀਦਾ ਤੁਹਾਡੇ ਨਾਲ ਆ ਭਾਈ ਤੁਸੀਂ ਨੌਜਵਾਨਾਂ ਨੇ ਅੱਜ ਤੱਕ ਨੌਜਵਾਨਾਂ ਦਾ ਚੱਕਿਆ ਹੋਇਆ ਬੀੜਾ ਕਦੇ ਥੱਲੇ ਨਹੀਂ ਡਿੱਗਿਆ ਅਸੀਂ ਨਸ਼ੇ ਪਰ ਤੋਂ ਚੱਕਿਆ ਸੀ ਤਿੰਨ ਚਾਰ ਸਾਲ ਪਹਿਲਾਂ ਸਾਡੇ ਤੇ 18 19 ਪਰਚੇ ਪਾਰਖੇ ਨੇ ਅਸੀਂ ਨਹੀਂ ਹਟੇ ਨਾ ਹਟੀਏ ਜਿੱਦੇ ਗੋਲੀ ਮਾਰੀ ਮਾਰ ਤੇ ਮਕਾਤੇ ਕਿਉਂ ਸਾਰਾ ਤੰਤਰੀ ਹੈ ਨਾ ਨਸ਼ੇ ਵਾਲਾ ਤੁਸੀਂ ਤਾਂ ਮੁੰਡੇ ਪੜ੍ਹੇ ਲਿਖੇ ਹੋ ਸਾਰਾ ਕੁਝ ਪਤਾ ਹੀ ਆ ਤੁਹਾਨੂੰ ਤਾਂ ਨਸ਼ਾ ਚੱਲਦਾ ਕਿੱਥੋਂ ਆ ਦੇਣ ਕੀ ਦੀ ਐ ਤੋਂ ਕਮਾਈ ਕਿਨੂੰ ਆ ਵੱਡੇ ਵੱਡੇ ਪੁਲਿਸ ਅਫਸਰ ਬਕਿਆਉਂਦੇ ਨੇ ਇਹ ਵੱਡੇ ਵੱਡੇ ਲੀਡਰ ਬਕਿਆਉਂਦੇ ਨੇ ਇਹ ਸਾਰਾ ਅਸਲ 'ਚ ਵੱਡਾ ਬਾਹਰੋਂ ਕਿੰਨਾ ਦਾ ਹੈ ਤਾਂ ਆਪਣੇ ਆਧਨੇ ਜੇ ਲੋਕਾਂ ਪਰ ਆਪਾਂ ਲੜ ਰਹੇ ਹਾਂ ਕਿਉਂ ਲੜ ਰਹੇ ਹਾਂ ਮੈਂ ਇੱਥੇ ਰਹਿ ਚੁੱਕਿਆ ਹਾਂ ਇਕੱਲੇ ਇਕੱਲੇ ਹੋਸਟਲ 'ਚ ਰਹਿਆ ਹਾਂ ਇਕੱਲੇ ਇਕੱਲੇ ਪੀਜੀ 'ਚ ਰਹਿਆ ਹਾਂ ਘੌੜਾ ਰਹੇ ਹਾਂ ਉਂ ਵੀ ਰਹੇ ਹਾਂ ਬਾਕਸਿੰਗ ਖੇਡਦਾ ਰਹਿਆ ਇੱਥੇ ਕਈ ਗੇਮਾਂ ਕਈ ਨੈਸ਼ਨਲ ਲੈਵਲ ਦੇ ਕੰਪੀਟੀਸ਼ਨ ਕਰਤੀਆਂ ਮੈਨੂੰ ਪਤਾ ਇੱਥੇ ਨਸ਼ਾ ਸਭ ਤੋਂ ਪਹਿਲਾਂ ਹੋ ਰਿਹਾ ਆਇਆ ਸੀ ਪੰਜਾਬ ਨਾਲ ਤੁਸੀਂ ਵੀ ਦੇਖਦੇ ਹੋ ਮੁੰਡੇ ਵੀ ਦੇਖਦੇ ਕੁੜੀਆਂ ਉਹਨਾਂ ਕਰਨ ਵਾਲਿਆਂ ਦਾ ਕੁਝ ਨਹੀਂ ਉਹਨਾਂ ਨੂੰ ਵੇਚਣ ਵਾਲਿਆਂ ਦਾ ਉਹ ਵੇਚਣ ਵਾਲਿਆਂ ਦਾ ਜਿਹੜੇ ਇੱਥੇ ਆ ਕੇ ਵੇਚ ਕੇ ਜਾਂਦੇ ਨੇ ਯੰਕਰ ਜੀ ਉਹਨਾਂ ਦਾ ਨਹੀਂ ਇੱਕ ਇੱਕ ਜਿਹੜੇ ਉਹਨਾਂ ਨੂੰ ਦਿੰਦੇ ਨੇ ਵੱਡੇ ਬਾਈਟ ਕਾਲਰ ਜਿਹੜੇ ਸਾਡੇ ਬੰਦਿਆਂ ਦੇ ਪੜਦੇ ਸੀ ਉਰੇ ਤੇ ਇੱਥੇ ਰਾਜੇ ਬਣੇ ਬੈਠੇ ਹੁਣ ਵੀ ਉਹਨਾਂ ਦਾ ਸੋ ਉਹਨਾਂ ਦੇ ਮਗਰ ਵੀ ਪਿਆ ਕਰੋ ਬਹੁਤ ਜ਼ਰੂਰੀ ਹੈ ਕਿਉਂਕਿ ਸਾਰੇ ਬੱਚੇ ਆਪਣੇ ਭਰਾ ਨੇ ਜੇ ਨਸ਼ੇ ਤੋਂ ਬਚੇ ਉਹ ਬਚਾ ਸੋ ਉਹਨਾਂ ਪ੍ਰੋਫੈਸਰਾਂ ਦਾ ਤਿੰਨ ਪ੍ਰੋਫੈਸਰ ਖੜੇ ਸੋਡਲੇ ਕਿ ਚਾਰ ਕਿੰਨੇ ਪ੍ਰੋਫੈਸਰ ਸਾਹਿਬ ਖੜੇ ਨੇ ਬਾਈ ਤੁਹਾਡੇ ਨਾਲ ਹੌਬੀ ਤੱਕ ਦੀ ਟੀਮ ਹੈ ਸਾਰੀ એનર્ਜੀ ਲੱਗ ਰਹੀ ਹੈ ਜਥੇਬੰਦੀਆਂ ਛੋੜੇ ਨਾਲ ਸਾਰੀਆਂ ਜਥੇਬੰਦੀਆਂ ਜਥੇਬੰਦੀਆਂ ਨਹੀਂ ਅਸਲ ਚ ਦੇਖੋ ਅਸਲ ਚ ਮੋਰਚਾ ਉਹ ਹੈ ਕੋਈ ਜਥੇਬੰਦੀ ਨਹੀਂ ਕੋਈ ਕਮੇਟੀ ਨਹੀਂ ਪੰਜਾਬ ਬਚਾਓ ਯੂਨੀਵਰਸਿਟੀ ਮੋਰਚਾ ਹਰੇਕ ਸਟੂਡੈਂਟ ਦੀ ਪਾਰਟੀ ਬਾਈ ਨਹੀਂ ਕਰਨੀ ਰਾਜਨੀਤੀ ਨਹੀਂ ਕਰਨੀ ਮੈਂ ਤਾਂ ਸੋਨੂੰ ਕਹਿਣਾ ਤੁਸੀਂ ਸਹਿਯੋਗ ਲੈਣਾ ਤੁਸੀਂ ਲੜੋ ਆਪਦੇ ਮਾਪਿਆਂ ਨੂੰ ਆਵਾਜ਼ ਮਾਰੋ ਪੰਜਾਬ ਖਾਤਰ ਲੜ ਰਹੀਆਂ ਜਥੇਬੰਦੀਆਂ ਜੂਨ ਨਾ ਸਾਰੀਆਂ ਧਾੜ ਨਿਕਲਾ ਗੱਲ ਕਰ ਕੇ ਸੇ ਰਾਜਨੀਤਿਕ ਦਾ ਨਾ ਰਾਜਨੀਤੀ ਤੋਂ ਵਿਚਾਰੱਖੋ ਕੋਈ ਵੀ ਰਾਜਨੀਤਿਕ ਹਣਾ ਪਾਰਟੀ ਤੋਂ ਉਹ ਤੋਂ ਵਿਚਾਰੱਖੋ ਕਿਉਂਕਿ ਉਹਨਾਂ ਨੇ ਆਪ ਦੀ ਰਾਜਨੀਤੀ ਕਰਨੀ ਇੱਕ ਲੜਾਈ ਕਰਨੀ ਹੈ ਸੰਘਰਸ਼ ਕਰਨਾ ਜਾਨੀ ਕਿ ਸੰਘਰਸ਼ ਲੜਨ ਦਾ ਮਤਲਬ ਇਹ ਨਹੀਂ ਡਾਂਗ ਮਾਰਨਾ ਸਾਨੂੰ ਸਲੂਟ ਆ ਬਹੁਤ ਚਿਰ ਬਾਅਦ ਸਟੂਡੈਂਟ ਅੰਦੋਲਨ ਦੇਖਿਆ ਬਹੁਤ ਚਿਰ ਬਾਅਦ ਅਸੀਂ ਵੀ ਲੜੇ ਹਾਂ ਅਸੀਂ ਬਸਾਂ ਖਾਤਰ ਲੜੇ ਹਾਂ ਮਾਨਸਾ 2000 ਤੋਂ ਬਾਅਦ ਆਹ ਲੜਿਆ ਨਸ਼ਿਆਂ ਆਲਾ ਵਿੱਚ ਦੀ ਦੂਜਾ ਲੜਿਆ ਜਿਹੜਾ ਕਿਸੇ ਕੰਮ ਨਹੀਂ ਆਇਆ ਜਿਹੜੇ ਅੱਜ ਦੀ ਰੱਸੀ ਹੁਣ ਚਲੋ ਕੋਈ ਦੱਸਣ ਦਾ ਫਾਇਦਾ ਨਹੀਂ ਐ ਸੋ ਭਾਈ ਲੜੋ ਸਾਨੂੰ ਸਲੂਟ ਆ ਤੁਹਾਡੇ ਚਿਹਰੇ ਦੇਖ ਕੇ ਮਨ ਨੂੰ ਖੁਸ਼ੀ ਹੋਈ ਕਿ ਸਾਡੇ ਭਰਾ ਲੜਨ ਵਾਲੇ ਵੀ ਆ ਨਸ਼ੇ ਪੱਤੇ ਤੋਂ ਬਚ ਕੇ ਗੁਰੂ ਦਾ ਨਾਮ ਜਪ ਕੇ ਆਪ ਦੇ ਆਪ ਦੇ ਧਰਮ ਆਪ ਦੇ ਆਪ ਦੇ ਇਸ਼ਟ ਚ ਪੱਕੇ ਹੋ ਕੇ ਜਕਾਰੇ ਗਜਾ ਕੇ ਜਮਾ ਜਜ ਕੇ ਕਾ ਖਾਕੀ ਨਿੱਕਰ ਵਾਲੇ ਤੁਸੀਂ ਟੰਗਿਆ ਕੱਚਾ ਸਵਾਰ ਲਿਆ ਦਾ ਨਜ਼ਾਰਾ ਆ ਗਿਆ ਦਿਲ ਨੂੰ ਸਕੂਨ ਉਹ ਕਾ ਵੀ ਨਹੀਂ ਕੋਈ ਇਹਨੂੰ ਭਲਾ ਮੰਨੇ ਉਹ ਆ ਬੁੱੱਜੜ ਨੂੰ ਇਹ ਵੀ ਨਹੀਂ ਚੰਗਾ ਇਹ ਸਭ ਤੋਂ ਵੱਡਾ ਪਾਪੀ ਇਹਦੇ ਦਾ ਵੇਚਿਆ ਹੁਣ ਮੈਂ ਸੱਚ ਇੱਕ ਗੱਲ ਹੋਰ ਕਰਨਾ ਸੈਂਟਰ ਵਾਲਿਆਂ ਕੋਲੇ ਇਹ ਕਿਉਂ ਐ 3000 ਕਰੋੜ ਲਾ ਲੋ 4000 ਕਰੋੜ ਲਾ ਲੋ ਸਾਲਾਨਾ ਭਰੇਗਾ ਭਗਵੰਤ ਮਾਨੇ ਦਾ ਕਿਉਂ ਨਹੀਂ ਪਰਦਾ ਉਹ ਤਾਂ ਜਿਹਦੇ ਦਿਨ ਉਹਨਾਂ ਤੋਂ ਤਾਂ ਖਰਚੀ ਚੱਕੇ ਜਾਂਦਾ ਪੰਜਾਬ ਦੀਆਂ ਜੋ ਜੋ ਯੂਨੀਵਰਸਟੀਆਂ ਦੱਸਦਾ ਹੈ ਜੀਐਨਡੀਯੂ ਤੇ ਪਟਿਆਲੇ ਵਾਲੀ ਕਿੱਡੀਆਂ ਹਾਈ ਕਲਾਸ ਸੀ ਸਾਡੇ ਵੇਲੇਾਂ ਚ ਕਿੱਡੀ ਸਟਰੈਂਥ ਸੀ ਜਿਹੜੇ ਉੱਥੇ ਪੜ੍ਹੇ ਨੇ ਉੱਥੋਂ ਨਿਕਲ ਕੇ ਆਨੇ ਪ੍ਰੋਫੈਸਰ ਜਾਂ ਸਪੋਰਟਸਮੈਨ ਉਹਨਾਂ ਨੂੰ ਪੁੱਛੋ ਤੇ ਇਹ ਆ ਜਿਹੜੇ ਅਪਰ ਕਲਾਸ ਦੀ ਕਿਉਂ ਪਹੁੰਚ ਗਈ ਉਹਨਾਂ ਦਾ ਇਹ ਹਾਲ ਕਿਉਂ ਐ ਤਦੇ ਵਿਚਾਰ ਕੇ ਦੇਖਿਆ ਉਹ ਲਵਲੀ ਵੀ ਬੀਜੀ ਵੀ ਫੇਲ ਹੋ ਗਈ ਉਹ ਤਾਂ 2007-8 ਚੱਲੀ ਸੀ ਪੰਜਾਬ ਦੀਆਂ ਜੂਨੀਅਰ ਹਾਸਤੀਆਂ ਆਪਾਂ ਇਹਨੂੰ ਪੰਜਾਬ ਚ ਲੈ ਜਾਵਾਂਗੇ ਪਰ ਪੈਸਾ ਫੰਡ ਦਿਓ ਭਾਈ ਇਹਦੇ ਖਾਤਰ ਜਾਰੀ ਕਰੋ ਅੱਜ ਕਰੋ ਇਕੱਠੇ 3 ਸਾਲਾਂ ਦਾ ਫੰਡ ਜਾਰੀ ਕਰੋ ਕਿੱਥੋਂ ਦੇਣਗੇ ਫੰਡ ਅਗਲੇ ਕਹਿੰਦੇ ਅਸੀਂ ਫੰਡ ਦੇਣਾ ਤੁਸੀਂ ਲੈ ਲਓ ਲੈ ਲਓ ਫੰਡ ਉਹ ਤਾਂ ਕੇਂਦਰ ਦਾ ਹੱਥ ਛੜਾ ਕੇ ਭਜਣਗੇ ਜਾਂ ਭਜਦੇ ਜੇ ਜਦੋਂ ਆਪਣੇ ਬੰਦੇ ਫੰਡ ਹੀ ਨਹੀਂ ਦੇ ਰਹੇ ਆਪਣਾ ਰਾਜ ਕਰਤਾ ਫਿਰ ਕਹਿੰਦੇ ਇੱਥੇ ਮੈਂ ਸੁਣ ਰਿਹਾ ਸੀ ਕਿ ਇੱਕ ਬਹੁਤ ਵੱਡੇ ਜਲਸ ਮੁਖੀ ਦਾ ਬਿਆਨ ਆ ਹੈ ਅਗੇ ਅਸੀਂ ਪੰਜਾਬ ਪੁਰਸੀ ਨਾਉਂਦੇ ਕੱਲ ਮੈਂ ਪੰਜਾਬ ਪੁਲਿਸ ਦਾ ਬੱਚਿਆਂ ਨੂੰ ਘੁਰਦੇ ਦੇਖੀਆ ਕੁੜੀਆਂ ਨੂੰ ਰੇ ਉਹਨੇ ਕੀ ਦੱਸਾਂ ਸਾਡੇ ਨਾਲ ਕੀ ਕੁਸ ਕਰਿਆ ਚਲੋ ਉਹ ਲੈ ਲਾਗਾ ਪਰ ਫਿਰ ਵੀ ਅਸੀਂ ਆਸ ਕਰਦੇ ਹਾਂ ਤੁਸੀਂ ਇਹ ਲੜੋਂਗੇ ਇਹ ਸੰਘਰਸ਼ ਲੜੋਂਗੇ ਸੰਘਰਸ਼ ਲੜ ਕੇ ਜਿੱਤ ਕੇ ਪੜ ਕੇ ਆਦੇ ਮਾਂ ਬਾਪ ਦਾ ਨਾਮ ਰੋਸ਼ਨ ਕਰੋਗੇ ਕਿਸੇ ਪੁੱਠੇ ਰਸਤੇ ਤੇ ਜਾਣਾ ਬਈ ਇੱਥੇ ਕਿਸੇ ਦਾ ਖੂਨ ਨਹੀਂ ਡੁੱਲਣਾ ਚਾਹੀਦਾ ਕੋਈ ਸ਼ਰਾਰਤ ਨਹੀਂ ਕਰਨੀ ਕੋਈ ਹਿੰਸਾ ਕੋਈ ਵੀ ਗਲਤ ਕੰਮ ਨਹੀਂ ਕਰਨਾ ਯਾਰ ਕਿਉਂਕਿ ਤੁਹਾਡਾ ਫਿਊਚਰ ਤੁਹਾਡੇ ਮਾਂ ਬਾਪ ਨੇ ਤੁਹਾਨੂੰ ਪੜਨ ਲਈ ਪਾਇਆ ਆਪਣੇ ਹੱਕਾਂ ਲਈ ਲੜਨਾ ਫੀਸਾਂ ਘਟਾਉਣ ਲਈ ਅਸੀਂ ਲੜਦੇ ਰਹੇ ਬੱਸਾਂ ਲਈ ਅਸੀਂ ਲੜਦੇ ਨੇ ਆ ਹੱਕ ਲਈ ਲੜੋ ਬਟ ਕਿਸੇ ਦੇ ਬਹਿਕਾ ਵਿੱਚ ਆ ਕੇ ਕਿਸੇ ਗਲਤ ਬੰਦੇ ਦੀ ਸ਼ਰਾਰਤੀਆਂ ਸਰਦੇ ਹੱਥ ਤੇ ਚੜ ਕੇ ਤੁਸੀਂ ਇਹੋ ਜਿਹਾ ਕੰਮ ਨਹੀਂ ਕਰਨਾ ਕਿ ਤੁਹਾਡਾ ਫਿਊਚਰ ਡੋਲੇ ਖਾਵੇ ਮੇਰੇ ਬਾਪੂ ਨੇ ਵੀ ਸੋਚਿਆ ਸੀ ਮੇਰੇ ਮੁੰਡੇ ਦੇ ਤਿੰਨ ਸਟਾਰ ਹੋਣਗੇ ਮੈਂ ਮੇਰੇ ਬਾਪੇ ਨੂੰ ਬਾਪੂ ਨੂੰ ਤਰੀਕਾ ਹਾਈ ਕੋਰਟਾਂ ਦੀਆਂ ਪੰਛੀ ਵਰ ਚਾੜੀਆਂ ਗਜੈਰੀਆਂ ਮੇਰੇ ਬਾਪੂ ਨੂੰ ਤਨਖਾਹ ਫੜਦੇ ਫੜਦਾ ਹੁਣ ਜਦੋਂ ਮੈਂ ਮਾੜੇ ਕੰਮ ਕਰਦਾ ਸੀ ਉਹ ਤਾਂ ਮੇਰੇ ਬਾਪ ਨੂੰ ਕੁਝ ਨਹੀਂ ਕਿਹਾ ਲੜਦਾ ਸੀ ਗੋਲੀਆਂ ਮਾਰਦਾ ਸੀ ਲਾਈਆਂ ਝਗੜੇ ਕਰਦਾ ਸੀ ਜਦੋਂ ਮੈਂ ਹੱਕ ਸੱਚ ਦਾ ਕੰਮ ਕਰਨ ਲੱਗਿਆ 70 ਸਾਲ ਦੇ ਮੇਰੇ ਬਾਪ ਤੇ ਹੀ ਪਰ ਜੇ ਪਾਤੇ ਹੁਣ ਉਹ ਮੇਰੇ ਨਾਲ ਵੀ ਤਰੀਕ ਚੜਦਾ ਤਾਂ ਲੋਕ ਕਹਿੰਦੇ ਨੇ ਇਹਨੇ ਝੋਟੇੰਦਾ ਦਾ ਪਿਓ ਵੀ ਫਸਾਤਾ ਕਿੰਨਾ ਖਾਤਰ ਆ ਬੱਚਿਆਂ ਖਾਤਰ ਇਹ ਬਚ ਰਹਿਣ ਇਹ ਨਸ਼ੇ ਨਾ ਕਰਨ ਇਹ ਨਾੜ ਜੱਟੀਕੇ ਨਾ ਲਾਉਣ ਮੇਰਾ ਕੀ ਆ ਸਾਰਾ ਟਾ ਉਹ ਸਮੇਂ ਸਮੇਂ ਤੇ ਸਾਡੀ ਪੰਜਾਬ ਦੀ ਧੜ ਚੱਕਦਾ 16 ਨੇ ਤਾਂ ਉਹ ਹੁਣ ਦਾ ਕੀ ਗਿਆ ਪੰਜਾਬ ਨਸ਼ੇੜੀ ਆ ਪੰਜਾਬ ਨਸ਼ੇ ਦੇ ਨਾਲ ਮਰ ਗਿਆ ਖਤਮ ਹੋ ਗਈ ਜਵਾਨੀ ਅੱਜ 10 ਤਰੀਕ ਵਾਲੇ ਜਿਹੜਾ ਪ੍ਰੋਟੈਕਟ ਹੋਇਆ ਅਤੇ ਜਿਸ ਤਰ੍ਹਾਂ ਨੌਜਵਾਨ ਬੱਚੇ ਬੱਚੀਆਂ ਨੇ ਉਹਦਾ ਹੌਸਲੇ ਦਿਖਾਏ ਨੇ ਹਾਂਜੀ ਇਹ ਪੰਜਾਬ ਕਰਨੀ ਕਲਾ ਦੇ ਵਿੱਚ ਤੇ ਨੂੰ ਪਤਾ ਲੱਗ ਗਿਆ ਵੀ ਇਹ ਦਬਣ ਵਾਲੇ ਨਹੀਂ ਉਹ ਦੇਖਦੇ ਸੀ ਵੀ ਖਾਨੀਆਂ ਜਿਹੜੇ ਨੌਜਵਾਨ ਬੱਚੇ ਬੱਚੀਆਂ ਨੇ ਇਹਨਾਂ ਨੂੰ ਦੁਬਾਰਾ ਨਿਕਲਿਆ ਹਾਂ ਜਦੋਂ ਪੰਜਾਬ ਦੇ ਅਣਖਤੇ ਹੋਂਦ ਦੀ ਗੱਲ ਆ ਜਾਂਦੀ ਹੈ ਨਾ ਸਾਡੇ ਫੇਰ ਅਸੀਂ ਜਾਨ ਦੀ ਪ੍ਰਵਾਹ ਨਹੀਂ ਕਰਦੇ ਅੱਜ ਜੋ ਕੁਝ ਵੀ ਹੋ ਰਿਹਾ ਅੱਜ ਜਿਹੜਾ ਤੁਸੀਂ ਦੇਖ ਰਹੇ ਹੋ ਇੱਥੇ ਇੱਕ ਇਹਨਾਂ ਸਿੱਧਾ ਹੋਈ ਕਲਾ ਪਰਸੋ ਇੱਕ ਕਲਾ ਪਰਸੋ ਬੱਤੀ ਇਹ ਜਿਹੜੀ ਚੀਜ਼ ਹੋਈ ਆ ਕਿਸੇ ਨਾ ਕਿਸੇ ਦੇ ਮਨ ਦੇ ਵਿੱਚ ਸੀ ਇਹ ਕਿਸੇ ਨੇ ਸੋਚਿਆ ਸੀ ਵੀ ਆਹ ਕੁਝ ਹੋਣਾ ਇੱਥੇ ਵੀ ਇੰਨਾ ਇੰਨੇ ਸੰਗਤ ਇੰਨੇ ਲੋਕ ਇੰਨੇ ਨੌਜਵਾਨ ਇੱਥੇ ਜਥੇਬੰਦੀਆਂ ਇੰਨੇ ਆਹ ਕੁਝ ਹੋਵੇ ਇੱਥੇ ਚੜ ਕੇ ਹੁਣ ਕਿਸੇ ਦੇ ਜਿਹਨ ਚ ਅੱਜ ਤੋਂ ਪਹਿਲਾਂ ਮੇਰੇ ਸਾਹਮਣੇ ਨਾਲ ਨਹੀਂ ਹੋਣਾ ਬਿਲਕੁਲ ਇਹ ਗੁਰੂ ਦੀ ਕਲਾ ਨਾਲ ਹੀ ਵਰਤਦੀ ਆ ਜਦੋਂ ਗੁਰੂ ਕਲਾ ਵਰਗਾਉਂਦਾ ਨਾ ਜਿੱਥੇ ਇਹ ਕਲਾ ਉਸੇ ਵਰਤੀ ਆ ਜਦੋਂ ਜਿੱਥੇ ਹੱਕ ਸੱਚ ਦੀ ਲੜਾਈ ਹੋਵੇ ਹੱਕ ਸੱਚ ਦਾ ਪਹਿਰਾ ਹੋਵੇ ਇੱਥੇ ਹੱਕ ਸੱਚ ਦੀ ਜਿਹੜੀ ਲੜਾਈ ਸਾਡੀ ਖੂਨ ਦੀ ਲੜਾਈ ਹੈ ਤੇ ਸਾਡੀ ਜਿਹੜੀ ਹੈਗੀ ਆ ਉਹ ਅਣਖ ਦੀ ਲੜਾਈ ਆ ਸਾਨੂੰ ਇਹ ਦਰਵਾਣਾ ਆ ਗਿਆ ਉਹਨੇ ਮੈਨੂੰ ਵਾਤੇ ਸਰਕਾਰ ਅੰਨੀ ਨਹੀਂ ਤਰਵਣ ਵਾਲੇ ਆ 9 ਨੌਜਵਾਨਾਂ ਬੱਚੇ ਬੱਚੀਆਂ ਨੇ ਝੰਡਾ ਫੜਿਆ ਐਲਾਨ ਕੀਤਾ ਤੇ ਦਿਖਾਇਆ ਫਿਰ ਜੋ ਕੋ ਸвая ਤੁਸੀ ਦਾਖਲੇ ਨੂੰ ਚੈੱਕ ਉਹਦੀ ਜਤਾਵਾਂ ਦੀ ਸਭ ਨੇ ਦੇਖ ਦੇਖੀ ਵੀ ਜਾਂਦੇ ਨੇ ਇਸ ਤਰ੍ਹਾਂ ਆ ਰਹੇ ਨੇ ਇਹ ਜਿਹੜੇ ਕਹਿੰਦੇ ਸੀ ਕਿ ਅਸੀਂ ਇੱਥੇ ਬਣ ਨਹੀਂਵੇਂ ਇਹਨਾਂ ਨੂੰ ਹੰਕਾਰ ਵੀ ਸਰਕਾਰ ਨੂੰ ਵੀ ਇੱਥੇ ਅਸੀਂ ਕਿਸੇ ਨੂੰ ਅਜੇ ਤੱਕ ਬਣ ਨਹੀਂ ਦਿੱਤਾ ਦੇਖੋ ਜੰਡੀਗੜ ਤੇ ਕੋਈ ਆਇਆ ਨਹੀਂ ਹੈ ਆਪਣਿਲ ਸਿਰ ਤੇ ਅੱਜ ਇਹਨਾਂ ਨੇ ਸਾਰਾ ਕੁਝ ਸਭ ਕੁਝ ਟੱਕ ਕੇ ਜਿਹੜੇ ਨੌਜਵਾਨ ਦੀ ਜਿਹੜੇ ਸਾਰੇ ਕਰਨਗੇ ਇੱਥੇ ਆ ਕੇ ਲਹਿਗੇ ਇਹ ਗੱਲਾਂ ਵੀ ਸਰਕਾਰ ਨੂੰ ਸਮੇਂ-ਸਮੇਂ ਤੇ ਪੁੱਛਣੀ ਅਜੇ ਤੋ ਤੱਕ ਦੇ ਪੰਜਾਬ ਆ ਬੋਲ ਰਹੇ ਨੋਕਰਾ। ਇਸ ਸਮੇਂ ਸਮੇਂ ਤੇ ਤੁਦਾ ਸੁਭਾਅ ਵਧਈ ਜਾ। ਹੁਣ ਵੀ ਨੌਜਵਾਨੋ ਨੇ ਜਿਹੜੀ ਜੀਹੜਾ ਬੱਚੇ ਬੱਚਿਆਂ ਨੂੰ ਵੀ ਤੁਸੀਂ ਹੌਸਲਾ ਨਾ ਹਾਰੋ। ਇਕੱਲੇ ਇਸ ਜੁਨੀਵਰਸਟੀ ਨੇ ਕਰਨੇ ਹੁਣ ਸਾਡਾ ਦਾਵਾ ਜੱਡੀ ਕਰਦੇ ਆ। ਬਿਲਕੁਲ ਪੰਜਾਬ ਸਾਡਾ ਜੀਗਰ ਸਾਡਾ ਹੱਥ ਹੈ। ਹੱਥ ਸਾਡਾ ਅਸੀਂ ਬੈਠੇ ਆਂ। ਆ ਬੱਚੇ-ਬੁੱਧੀਆਂ ਦੇ ਨਾਲ ਬਹੁਤ ਵੱਡੀਆਂ ਇਹਨਾਂ ਦੇ ਹੌਸਲੇ ਨੇ। ਸਾਨੂੰ ਵੀ ਇਸ ਦਾ ਜਿਹੜਾ ਗਿਆ ਪ੍ਰੋਗਰਾਮ ਇਹ ਸਾਨੂੰ ਵੀ ਹੌਸਲਾ ਹੋਵੇ। ਸਾਨੂੰ ਆਸ ਹੈ ਬਸੇ ਕਿ ਆਨਲਾਈਨ ਸਮੇਂ ਦੇ ਵਿੱਚ ਆਪੋ ਨੇ ਨਵੇਂ ਪੁਨੇ ਵੀ ਦੇਖਦਾ ਹਾਂ ਲੀਡਰਸ਼ਿਪ ਨਜ਼ਰ ਆਉਂਦੀ ਹੈ ਵਾਈਫ ਆ ਗੋਲੀਆ ਬਾਸਾ ਹਰੀ ਸਿੰਘ ਨਾ ਉਹ ਵਾਜੋ ਜੋਦੇ ਜਿਹੜੇ ਹੈਗੇ ਨੇ ਕਈ ਦੇ ਕੰਮ ਨੂੰ ਪੂਰੇ ਉਹ ਦਿਸ ਰਹੇ ਨੇ ਵੀ ਨੌਜਵਾਨਾਂ ਦੇ ਵਿੱਚ ਉਹ ਹੈ ਆਉਣ ਵਾਲਾ ਜਜ਼ਬਾ ਹੈਗਾ ਜਜ਼ਬਾ ਹੈਗਾ ਇਹਨਾਂ ਚੁਕਣ ਵਾਲੇ ਨੇ ਨਾ ਇਹ ਵੇਖਣ ਵਾਲੇ ਨਹੀਂ ਜਿਸ ਤਰ੍ਹਾਂ ਇਹਨਾਂ ਦੇ ਨਾਲ ਵਰਤੀਰਾ ਹੋਇਆ ਜਿਸ ਤਰ੍ਹਾਂ ਇਹਨਾਂ ਨੂੰ ਦਬਕੇ ਮਾਰੇ ਗਿਆ ਜਿਸ ਤਰ੍ਹਾਂ ਇਹਨਾਂ ਨਾਲ ਕੁੱਟਿਆ ਗਿਆ ਹੈ ਨਾ ਉਹ ਕਈ ਜੀ ਕੋਈ ਮਾਰਾ ਹੁੰਦਾ ਉਹ ਉਹ ਸਰਲਡਰ ਵੀ ਕਰ ਸਕਦੇ ਸੀਗੇ ਚੁਕ ਵੀ ਲੱਗਦੇ ਸੀ ਨਾ ਬਈ ਪਾ ਰਹੇ ਇਹਨਾਂ ਨੇ ਦਰੜ ਕੋਸਾ ਖੂਦ ਦੇ ਰੱਖਿਆ ਤੇ ਲੜੇ ਨੇ ਇਹ ਲੜ ਰਹੇ ਨੇ ਇਹ ਜज्ਬਾ ਦੇ ਜਦਵਿੰਦ ਸਲਾਮ ਸਲਾਮ ਇਹ ਸਾਡਾ ਵੀ ਜਿਹੜਾ ਹੌਸਲਾ ਵਧ ਗਿਆ ਸੀ ਇਹਨੂੰ ਕਹਿਣਾ ਜਦੋਂ ਨਾ ਕੁਝ ਕਰਨ ਵਾਲਾ ਨਹੀਂ ਸੀ ਤੇ ਇਹ ਬੜਾ ਵੱਡਿਆਂ ਦਾ ਆਸ਼ੀਰਵਾਦ ਹੀ ਸਭ ਤੋਂ ਵੱਡਿਆਂ ਦਾ ਕਹਿ ਜੀ ਹੁਕਮ ਕੋਲੇ ਤੇ ਤਕੂ ਵੀ ਦਾਦ ਨੇ ਕੋੜੇ ਕਿੰਨੇ ਤੁਸੀਂ ਕਹੋ ਤੁਸੀਂ ਠੀਕ ਹੈ ਬਿਲਕੁਲ ਜੀ ਘਟਾ ਦਾ ਅੰਗੇ ਜੀ ਨਾਲ ਅਸੀਂ ਜਦੋਂ ਹੱਥ ਸਾਗੇ ਲੜਾਈ ਹੋਈ ਸਾਰੇ ਬੱਤੀ ਬੱਤੀਆਂ ਨੂੰ ਸਾਰੇ ਪੰਜਾਬ ਵਾਸੀਆਂ ਨੂੰ ਸਾਰੇ ਜਿਹੜੇ ਤੇ ਦੁਨੀਆ ਕੱਲੀ ਇੱਥੇ ਹੁਣ ਸਾਰਿਆਂ ਦੀ ਹੈ ਇੱਥੇ ਉਹ ਹਿੰਦੂ ਨੇ ਮੁਸਲਮਾਨ ਨੇ ਸਿੱਖ ਨੇ ਸਾਈ ਨੇ ਜਿਹੜਾ ਵੀ ਕੋਈ ਧਰਮ ਦਾ ਇੱਥੇ ਬੱਚਾ ਪੜਦਾ ਉਹਦਾ ਸਾਰਿਆਂ ਦਾ ਹੱਕ ਮੰਨਦਾ ਨਾਲ ਕੰਮ ਕੱਲੀ ਇਕੱਲਾ ਪੰਜਾਬ ਦਾ ਕੰਮ ਕਰਦਾ ਪੰਜਾਬ ਦਾ ਸਾਰਿਆਂ ਦਾ ਹੱਕ ਕਿਸੇ ਤੋਂ ਕਿਸੇ ਨਾਲ ਵੀ ਤੱਕਾ ਹੁੰਦਾ ਜੀ ਤੇ ਦੂਜੇ ਨੂੰ ਸਾਲ ਦੇਣਾ ਚਾਹੀਦਾ ਜੀ ਦੇਣਾ ਚਾਹੀਦਾ ਹਾਂ ਬਿਲਕੁਲ ਜੀ ਕੋਈ ਹੋਰੇ ਐਨਐਚਾਏ ਮਾਚੇ ਲੈ ਕਿਸੇ ਨਾਲ ਤੱਕਾ ਹੋਵੇ ਉਹਦੇ ਨਾਲ ਖੜਾਂਗੇ ਮਨੁਵਾਦੀ ਸਰਕਾਰਾਂ ਸਾਨੂੰ ਸਾਰੀਆਂ ਕਮਿਊਨਿਟੀ ਨੂੰ ਅਸੀਂ ਮੂਲ ਨਿਵਾਸੀ ਆ ਹਾਂਜੀ ਉਹ ਸਾਨੂੰ ਦਬਣਾ ਚਾਹੁੰਦੇ ਆਂ ਅਸੀਂ ਇਕੱਲੇ ਇਕੱਲੇ ਲੜਾਂਗੇ ਕਿਸੇ ਮਾਰੇ ਜਾਵਾਂਗੇ ਜਦੋਂ ਅਸੀਂ ਇਕੱਠੇ ਹੋਗੇ ਸਰਕਾਰੀ ਤਾਕਤ ਨਹੀਂ ਉਹ ਕੰਮ ਇਥੇ ਹੋਇਆ ਸੰਗਤ ਲੈ ਕੇ ਜੀ ਸਰਕਾਰ ਝੁਕੀ ਆ ਹਾਂਜੀ ਸਰਕਾਰ ਨੇ ਜਿਹੜੀ ਹੈਗੀ ਗੋਡੇ ਟੇਕ ਦੇਣੇ ਆ ਥੋੜੇ ਦਿਨਾਂ ਦੇ ਵਿੱਚ ਅੱਧਾ ਕੰਮ ਹੋ ਗਿਆ ਤਾਂ ਰਹੀ ਬਹੁਤ ਜੁੜਨ ਕਿਰਪਾ ਕਰ ਦੇਣੀ ਆ ਇਸ ਕਰਕੇ ਮੈਂ ਸਾਰਿਆਂ ਨੂੰ ਕਹਿਣਾ ਚਾਹਣਾ ਆਓ ਆਪਾਂ ਜਿਨ੍ਹਾਂ ਭਤੀਆਂ ਦਾ ਹੌਸਲਾ ਭਾਈ ਇੱਥੇ ਆਇਆ ਕਰੋ ਜਿਨ੍ਹਾਂ ਜਿਹੜੇ ਮਸਲਾ ਪੁਟਾਉਂਦੇ ਹਾਂ ਨਹੀਂ ਹੋ ਜਾਣਾ ਜਿਤਨਾ ਹੀ ਘੱਟ ਤੇ ਆ ਫਸਲਾਂ ਨੂੰ ਬਹੁਤ ਬੜਾ ਜੀ ਨੂੰ ਸਰਕਾਰੀ ਬਾਕਾਸ ਕੀ ਸਰਕਾਰੀ